ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਜੋ ਮਹਿੰਗੇ ਸ਼ਬਦ ਆ ਰਹੇ ਨੇ, ਜਿਨ੍ਹਾਂ ਦੇ ਥੱਲੇ ਜਈਆ ਲੱਗਾ ਹੈ, ਉਹਨਾਂ ਦੇ ਉਚਾਰਨ ਆਪਾਂ ਲੜੀਵਾਰ ਸਿੱਖ ਰਹੇ ਹਾਂ। ਵੈਸੇ ਤਾਂ ਸਾਰੀ ਸਹਿਸਕ੍ਰਿਤੀ ਦੀ ਸੰਥਿਆ ਅਸੀਂ YouTube ਤੇ ਪਾਈ ਹੋਈ ਹੈ, ਪਰ ਜਿਹੜੀਆਂ ਸੰਗਤਾਂ ਨਵੀਆਂ ਜੁੜਦੀਆਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਤੇ ਕਈ ਵਾਰ ਵੀਡੀਓ ਨਹੀਂ ਮਿਲਦੀ। ਸੋ ਇਹ ਚਾਰ ਜਿਹੜੇ ਸ਼ਬਦ ਲਿਖੇ ਨੇ ਅਸੀਂ, ਇਹ ਸਹਿਸਕ੍ਰਿਤੀ ਦੇ ਵਿੱਚ ਆਉਂਦੇ ਨੇ। ਨੰਨਾ, ਖੱਖਾ, ਪੈਰ ਵਿੱਚ ਅੱਧਾ ਜਈਆ, ਤੱਤਾ, ਪੈਰ ਵਿੱਚ ਅੱਧਾ ਰਾਰਾ ਹੈ। ਹੁਣ ਇੱਥੇ ਪੈਰ ਵਿੱਚ ਅੱਧਾ ਜਈਆ ਵੀ ਲੱਗਾ ਤੇ ਨਾਲ ਅੱਧਾ ਰਾਰਾ ਵੀ ਲੱਗਾ। ਇਸ ਦਾ ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਨਖਤਰ, ਨਖਤਰ ਨਹੀਂ ਉਚਾਰਨ ਕਰਨਾ, ਕਿਉਂਕਿ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਉਹ ਤਾਂ ਫਿਰ ਆਪਣਾ ਜੋੜ ਲਾ ਕੇ ਜਿਵੇਂ ਨੰਨਾ, ਖੱਖਾ, ਤੱਤਾ, ਰਾਰਾ, ਨਖੱਤਰ ਪੜ੍ਹ ਜਾਣਗੇ, ਪਰ ਨਹੀਂ। ਹੁਣ ਥੱਲੇ ਜਿਹੜਾ ਸੰਗਤ ਜੀ ਅੱਧਾ ਜਈਆ ਲੱਗਾ ਹੈ, ਇਹ ਅੱਧਾ ਜਈਆ ਇੱਥੇ ਐੜਾ ਮੁਕਤਾ ਬਣ ਜਾਣਾ ਤੇ ਜਦੋਂ ਆਪਾਂ ਇਸ ਦਾ ਉਚਾਰਨ ਕਰਨਾ ਹੈ ਉਦੋਂ ਖੱਖੇ ਨੂੰ ਸਿਆਰੀ ਪਵੇਗੀ। ਉਚਾਰਨ ਹੋਵੇਗਾ ਨੰਨਾ, ਖੱਖੇ ਸਿਆਰੀ, ਐੜਾ, ਤੱਤਾ, ਰਾਰਾ। ਕੀ ਬਣ ਗਿਆ? ਨਖਿਅੱਤਰ। ਨਖਿਅੱਤਰ ਇਸ ਦਾ ਉਚਾਰਨ ਹੋਵੇਗਾ। ਇਹ ਸਹਿਸਕ੍ਰਿਤੀ ਦੇ ਵਿੱਚ ਆਉਂਦਾ ਹੈ। ਨੰਨਾ, ਖੱਖੇ ਸਿਆਰੀ, ਐੜਾ, ਤੱਤਾ, ਰਾਰਾ। ਹੁਣ ਜਿਹੜਾ ਜਈਆ ਇੱਥੇ ਐੜਾ ਮੁਕਤਾ ਬਣ ਜਾਣਾ ਹੈ, ਨਖਿਅੱਤਰ। ਜੱਜੇ ਹੋੜਾ, ਸਿਆਰੀ, ਟਿੱਪੀ ਆ, ਪੈਰ ਵਿੱਚ ਅੱਧਾ ਜਈਆ ਲੱਗਾ ਹੈ। ਹੁਣ ਜਿਹੜੀ ਤੱਤੇ ਟਿੱਪੀ ਹੈ, ਇਹ ਜਿਹੜੀ ਜਈਆ ਹੈ, ਇੱਥੇ ਐੜਾ ਬਣ ਕੇ ਇਹ ਟਿੱਪੀ ਐੜੇ ਤੇ ਪੈ ਜਾਣੀ ਹੈ ਤੇ ਇਸ ਦਾ ਜਿਹੜਾ ਉਚਾਰਨ ਹੋ ਜਾਣਾ ਹੈ ਜੱਜੇ ਹੋੜਾ, ਤੱਤੇ ਸਿਆਰੀ, ਐੜੇ ਟਿੱਪੀ। ਤੱਤੇ ਨੂੰ ਜਿਹੜੀ ਟਿੱਪੀ ਉਹ ਐੜੇ ਟਿੱਪੀ ਪੈ ਜਾਣੀ ਜਾ ਕੇ। ਉਚਾਰਨ ਹੋ ਗਿਆ ਜੋਤਿਅੰ, ਜੋ ਤੇ ਅੰਗ, ਜੋਤਿਅੰ, ਜੋਤਿਅੰ ਉਚਾਰਨ ਕਰਨਾ। ਲੱਲਾ, ਬੱਬਾ, ਧੱਦੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ ਤੇ ਉੱਤੇ ਟਿੱਪੀ ਹੈ। ਹੁਣ ਜਿਹੜਾ ਇੱਥੇ ਅੱਧਾ ਜਈਆ ਹੈ, ਇੱਥੇ ਐੜਾ ਬਣ ਜਾਣਾ, ਇਹ ਟਿੱਪੀ ਐੜੇ ਤੇ ਪੈ ਜਾਣੀ ਹੈ। ਜਦੋਂ ਆਪਾਂ ਇਸ ਦਾ ਉਚਾਰਨ ਕਰਨਾ ਹੈ ਉਦੋਂ ਲੱਲਾ, ਬੱਬਾ, ਧੱਦੇ ਨੂੰ ਸਿਆਰੀ, ਐੜੇ ਟਿੱਪੀ, ਧੱਦੇ ਨੂੰ ਸਿਆਰੀ ਪੈ ਕੇ ਐੜੇ ਟਿੱਪੀ ਉਚਾਰਨ ਹੋਵੇਗਾ। ਉਚਾਰਨ ਬਣ ਗਿਆ ਲਬਦਿਅੰ, ਲਬਦਿਅੰ, ਲਬ ਤਿਅੰ, ਧੱਦੇ ਸਿਆਰੀ, ਐੜੇ ਟਿੱਪੀ, ਲਬਦਿਅੰ ਉਚਾਰਨ ਹੋਵੇਗਾ।
ਇਹ ਸਾਰੇ ਸ਼ਬਦ ਜਿਹੜੇ ਨੇ ਸੰਗਤ ਜੀ ਸੰਸਕ੍ਰਿਤੀ ਵਿੱਚ ਹੀ ਆਉਂਦੇ ਨੇ। ਸੱਸਾ ਪੈਰ ਵਿੱਚ ਅੱਧਾ ਵਾਵਾ ਹੈ ਤੇ ਅੱਗੇ ਛੱਛਾ ਹੈ। ਜਦੋਂ ਇਸ ਦਾ ਉਚਾਰਨ ਹੋਣਾ ਹੈ, ਸੱਸੇ ਔਂਕੜ ਐੜਾ ਛੱਛਾ। ਕਈ ਸੰਗਤਾਂ ਨੂੰ ਪੜ੍ਹਦੇ ਆ ਸ਼ਵਸ਼, ਸ਼ਵਸ਼ ਉਚਾਰਨ ਨਹੀਂ ਕਰਨਾ। ਸੱਸੇ ਔਂਕੜ ਐੜਾ ਛੱਛਾ, ਸੁਅਸ਼, ਸੋ ਅਸ਼, ਐੜਾ ਛੱਛਾ ਅਸ਼, ਸੁਅਸ਼ ਉਚਾਰਨ ਕਰਨਾ। ਨਖਿਅੱਤਰ ਜੋਤਿਅੰ ਲਬਦਿਅੰ ਸ਼ੁਅਸ਼, ਇਹ ਸਾਰੇ ਅੱਖਰ ਸੰਸਕ੍ਰਿਤੀ ਵਿੱਚ ਨੇ। ਸੋ ਪਲੇਲਿਸਟ ਵਿੱਚ ਜਾਓਗੇ ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਗੁਰਬਾਣੀ ਦੀ ਲੜੀਵਾਰ ਵੀ ਸੰਥਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਾਤ ਨੂੰ ਸੱਤ ਵਜੇ ਲਾਈਵ ਚੱਲਦੀ ਇਸੇ ਚੈਨਲ ਤੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।